ਪ੍ਰੀਤੀ ਮੁਰਖਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀ ਹੈ ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ ਤੇ ਕਿਉਂ ਦੁਖੀ ਹੋਏ ਐਦਾ ਇੱਕ ਬਹੁਤ ਵੱਡਾ ਰੀਜ਼ਨ ਹੈ ਕੱਲੇ ਆਨ ਇਸ ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕੀ ਆ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ ਦੇ ਹੋ ਕੀ ਗਿਆ ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਅਗਰ ਚੱਡਾ ਸਾਰੇ ਬਾੜਦੇ ਆ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਚੀਫ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੈਲਾ ਹੁੰਦਾ ਹੈ ਉਹਮੇ ਕੇਜਰੀਵਾਲ ਦੇ ਮਗਰ ਲੈਲੇ ਮੁੱਖ ਮੰਤਰੀ ਨੂੰ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ ਐਤੋਂ ਮੈਨੂੰ ਲੱਗਦਾ ਐਜੀ ਸਿਚੁਏਸ਼ਨ ਕੱਲੇ ਪੰਜਾਬ ਚ ਦੋ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਟਰਸਟੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ ਟਰਸਟੀ ਨਹੀਂ ਕਰਦੇ ਕੋਈ ਪੰਜਾਬ ਦਾ ਐਮ ਐਲ ਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ ਮਿਨਿਸਟਰ ਦਾ ਕੰਮ ਹੈ ਇਕੱਲਾ ਦਸਕਤ ਕਰਨਾ ਯੋ ਤਾਂ ਹੀ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਕੜਾ ਕਰਨਾ ਲਗਾਤਾਰ ਇਹਨੇ ਮਿਹਨਤ ਕੀਤੀ ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰ ਲਿਆ ਸਾਰਾ ਮਲਾਈ ਉਹ ਲੱਗੇ ਖਾਨ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਖੂਨ ਪਸੀਨੇ ਦੀ ਮਿਹਨਤ ਕਰਕੇ 파ੜੀ ਖੜੀ ਕਰਦੀ ਉਹਨਾਂ ਨੇ ਸਾਰੇ ਨੂੰ ਇਗਨੋਰ ਕਰਤਾ ਹੁਣ ਹਾਲਾਤ ਆਈ ਹੈ ਕੀ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ ਚ ਆ ਗਿਆ ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ ਅੱਜ ਤਰੀਕ ਹੈਗੀ 12 ਤਰੀਕ 11 ਤਰੀਕ ਹੈ 12 ਤਰੀਕ ਹੈ 11 ਤਰੀਕ ਹੈ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ ਅੱਜ ਤੱਕ ਨਹੀਂ ਮਿਲੀ ਤੁਸੀਂ ਦੇਖ ਲਓ 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ ਚ ਤੇ ਕਹਿੰਦੇ ਅਸੀਂ 24000 ਏਕੜ ਜ਼ਮੀਨ ਖਰੀਦਣੀ ਹੈ ਲੈਂਡ ਪੂਲਿੰਗ ਕਰਨੀ ਹੈ ਇਹ ਕਰਨੀ ਹੈ ਉਹ ਕਰਨੀ ਹੈ ਡਰਾਮਾ ਮੈਨੂੰ ਤਾਂ ਡਰ ਆ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਹੈ ਕਿ EMPLOYEES ਨੂੰ ਮਿਲਦਾ ਦਫਤਰੇ ਨੇ ਬੰਦ ਹੋ ਜਾਣਗੇ ਕਿਉਂਕਿ ਜੇ ਹੁਣ ਤਾਂ 15 20 ਦਿਨ ਹੋ ਗਿਆ ਅਗਲੇ 2 ਮਹੀਨਿਆਂ ਤੋਂ ਮੈਨੂੰ ਲੱਗਦਾ ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ 2-2 ਮਹੀਨੇ ਲੇਟ ਹੋਣਗੀਆਂ ਧਨਕਾਮਾਂ ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਧਨਕਾਮਾਂ ਲੇਟ ਹੋਣਗੀਆਂ ਆ ਸਾਰੀਆਂ ਕਰਤੂਤਾਂ ਆਮ ਆਦੀ ਪਾਰਟੀ ਦੀਆਂ ਤੁਸੀਂ ਦੇਖੋ ਕਿੰਨਾ ਵੇਸਟ ਕਰਦੇ ਆ ਪੈਸਾ ਹਜ਼ਾਰ ਕਰੋੜ ਰੁਪਏ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ ਝੂਠੀਆਂ ਆਪਣੀਆਂ ਫੋਟੋਆਂ ਦਿਖਾਉਂਦੇ ਆ ਦੇਖੋ 3 ਸਾਲਾਂ ਤਕਰੀਬਨ 3000 ਕਰੋੜ ਰੁਪਏ ਲਾਤਾ ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਇੱਥੇ ਸੜਕਾਂ ਟੁੱਟੀਆਂ ਪਈਆਂ ਇੱਥੇ ਸੀਵਰੇਜ ਦੀ ਬੁਰੀ ਹਾਲ ਹੈ ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ہزار ਕਰੋੜ ਰੁਪਏ ਇਸਾਲ ਦਾ ਲਾ ਰਿਹਾ ਜਿੰਨਾ ਹੈਲੀਕਾਪਟਰ ਦਾ ਖਰਚਾ ਹੈ ਜਿੰਨੇ ਜਹਾਜ਼ ਦਾ ਖਰਚਾ ਹੈ ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ ਸਾਰਾ ਪੰਜਾਬ ਸਰਕਾਰ 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ ਆਹ ਤਾਂ ਹਾਲਾਤ ਐ 10 ਬੰਦੇ ਖਸੋੜੀਆਂ ਨਾਲ ਐ 10 ਬੰਦੇ ਆ ਭੈਵਕ ਮਾਰਨ ਆਲੇ 10 ਬੰਦੇ ਇਹਨਾਂ ਦੇ ਜੈਨ ਨਾਲ ਐ ਸਾਰਾ ਅੱਜ ਸਾਰਾ ਢਾਂਚਾ ਹੀ ਆਈ ਐ ਮੈਂ ਪੰਜਾਬੀਆਂ ਨੂੰ ਹੱਥ ਵੇਂਦੀ ਬੇਨਤੀ ਕਰਦਾ ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਹੀ ਭੜੇ ਆ ਆ ਤਾਂ ਜਮਾਈ ਇਹਨਾਂ ਨੂੰ ਕੋਈ ਦਰਦ ਨਹੀਂ ਅੱਜ ਦੇਖੋ ਲੋਕੀ ਮਰੀ ਜਾਂਦੇ ਐ ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਮੈਡਿਕਰ ਸਾਹਿਬ ਦੇ ਸਟੈਚੂ ਫਿਰ ਤੋਂ ਬੈਂਡਲਾਈਜ਼ ਕਰਤਾ ਕੋਈ ਪੁੱਛਣ ਵਾਲਾ ਨਹੀਂ ਰੋਜ ਡਕੈਤੀਆਂ ਰੋਜ ਮਰਡਰ ਰੋਜ ਐਕਸਟਰਸ਼ਨ ਮੈਂ ਅੱਜ ਲੁਧਿਆਣੇ ਚ ਮੈਂ ਇੰਡਸਟ੍ਰੀਅਲਿਸਟ ਨੂੰ ਮਿਲ ਰਹੇ ਆਂ ਕਈ ਹਲਕੇ ਵੈਸਟ ਵਾਲੇ ਨੇ ਸਾਰਿਆਂ ਨੂੰ ਫਰੋਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ ਜੋ ਕਹਿੰਦੇ ਪੁਲਿਸ ਕੋਲ ਜਾਈਏ ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਪਟਾ ਲਓ ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ ਇਹ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ ਇਸ ਕਰਕੇ ਮੈਂ ਆਈ ਬੇਨਤੀ ਕਰਨ ਆਇਆ ਕਿ ਆ ਜਿਹੜਾ ਇਲੈਕਸ਼ਨ ਐ ਐਮਪੀ ਵੈਸਟਰਨ ਬੇਨਤੀ ਕਰਦਾ ਹੈ ਤੁਹਾਡੇ ਕੋਲੇ ਪਾਵਰ ਆ ਪੰਜਾਬ ਨੂੰ ਬਚਾਉਣ ਦੀ ਸ਼ੁਰੂ ਕਰ ਦਿਓ ਪੰਜਾਬ ਬਚਾਉਣਾ ਇਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਐ ਤੇ ਸਾਰੀਆਂ ਸੀਟਾਂ ਜਮਾਨਤਾਂ ਜ਼ਬਤ ਵੀ ਕਰ ਸਕਦੇ ਐ ਮੈਨੂੰ ਪੂਰੀ ਆਸ ਹੈ ਕਿ ਜੈ ਜੈ ਮਾਹੌਲ ਲੱਗਿਆ ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਐ ਇੱਕ ਕੋਣ ਕੋਣ ਅਮ੍ਰਿਤਾ ਸੋਹੀ ਅਮ੍ਰਿਤਾ ਸੋਹੀ ਜੀ ਜੋਇਨ ਕਰਨਾ ਹੈ ਤੁਸੀ ਉਹਨੂੰ ਇੱਕ ਦੇ ਦਿਓ ਅਮ੍ਰਿਤਾ ਸੋਹੀ ਜੀ ਗੁਰਪ੍ਰੀਤ ਕੌਰ ਸੰਧੂ ਜੀ ਹਰਪ੍ਰੀਤ ਸਿੰਘ ਜੀ ਜੋ ਮੀਡੀਆ ਦੇਖਦੇ ਰਹੇ ਐ ਸਾਰਾ ਆਮ ਆਦਮੀ ਪਾਰਟੀ ਦੇ ਇਧਰ ਦੇ ਇੱਕ ਬਜਾ ਜੀ ਆ ਸਾਰੀ ओरिजिनल ਟੀਮ ਕਾਰੀ ਇਹਨਾਂ ਦੀ ਮੇਰੇ ਨਾਲ ਸਾਥਾ ਪਾਲੀਦਲ ਵਿਚਾਂ ਵੀ ਆਇਆ ਮੈਂ ਤੁਹਾਨੂੰ ਇਹ ਨਾ ਦੱਸਦਾ ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮੱਲਾ ਕੋ ਬੰਦਾ ਨਹੀਂ ਰਹਿਣਾ ਆਮ ਆਲੀ ਪਾੜੀ ਮੈਂ ਤਾਂ ਆ ਵੀ ਕਹਣਾ ਜੇ ਨਾਲ ਰੋੜਾ ਸਾਹਿਬ ਵੀ ਪਹਿਲੇ ਭੱਜੰਗੇ ਜਿਹੜਾ ਹੁਣ ਕੈਂਡੀਡੇਟ ਹੈ ਨਾ ਮੇਰਾ ਲਿੱਖ ਕੇ ਲੈ ਰਿਹਾ ਸੀ ਰੋੜਾ ਸਾਹਿਬ ਸੰਦੇ ਵੀ ਹੋਣੇ ਆ ਕੋਈ ਰਹਿਣਗੇ ਆਮ ਆਦਿ ਖਾੜੀ ਆਦਾ ਟੈਂਪਰਰੀ ਸਾਲ ਕੋ ਫਾਇਦਾ ਫੋਦਾ ਲੈਣ ਵਾਸਤੇ ਇੱਥੇ ਗਏ ਆ ਕਿਸੇ ਨੇ ਨਹੀਂ ਲੈਣਾ ਸਾਰੇ ਹੱਕੇ ਪਏ ਆ ਸਾਰੇ ਤੁਸੀਂ ਦੇਖੋ ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ ਲੋਕੀ ਪ੍ਰੋਮੋਸ਼ਨ ਲੈ ਕੇ ਜਾਂਦੇ ਆ ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ ਆਹ ਦੇਖ ਲੋ ਹਾਲਾਤ ਇਹ ਕੋਨੇ ਦਾ ਬੇਚਾ ਜੀ ਸਰਸਤਰਾ ਤੁਸੀਂ ਕੋ ਬੋਲਣਾ ਇੱਕ ਮਿੰਟ ਦੋ ਜੀ ਬੋਲੋ ਪਹਿਲਾਂ ਤਾਂ ਸਾਰੇ ਇੱਥੇ ਆਇਆ ਮੇਰੇ ਵੱਲੋਂ ਪਿਆਰ ਭਰੀ ਸਹਿਕਲ ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ ਸਾਡੇ ਯੂਥ ਨੂੰ ਰੋਜ਼ਗਾਰ ਮਿਲਣਗੇ ਤੇ ਪਰ ਉਹ ਚੀਜ਼ਾਂ ਜਿਵੇਂ 22 ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਜਿਵੇਂ ਕਿ ਮਹਿਲਾਵਾਂ ਦੀ ਵੀ ਫਸਟ ਗਰੰਟੀ ਲਾ ਲੋ 1000 ਰੁਪਏ ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ ਤਾਂ ਮਹਿਲਾਵਾਂ ਕਹਿੰਦੀਆਂ ਸੀ ਕਿ 1000 ਰੁਪਏ ਗਰੰਟੀ ਦਿਓ ਜੀ ਤਾਂ ਮੈਂ ਆਪਣੇ ਇੱਕ ਸਾਡੇ ਹਾਈ ਕਮਾਂਡ 파ਟੀ ਹਾਈ ਕਮਾਂਡ ਸੀ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ 1000 ਰੁਪਿਆ ਗਾਰੰਟੀ ਸਰ ਕਦੋਂ ਦੋਗੇ ਰਿਲੀਜ਼ ਕਰੋਗੇ ਤਾਂ ਉਹਨਾਂ ਨੇ ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ ਤਾਂ ਸਾਡਾ ਮਨ ਬਹੁਤ ਉਸ ਤਰ੍ਹਾਂ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹ ਜੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਅੱਜ ਪੰਜਾਬ ਦੀਆਂ ਚੇਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ ਇਹਨਾਂ ਦੇ ਖਾਸਮ ਖਾਸ ਸੀ ਇਹਨਾਂ ਦੇ ਚਾਪਲੋਸ ਸੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨਹੀਂ ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ ਮੈਂ ਕਹਿੰਦੀ ਆ ਮੀਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੇ ਪੈਸੇ ਖਰਚ ਕਰ ਕਰ ਕੇ ਅਸੀਂ ਉਹਨਾਂ ਦੇ ਦੁੱਖ ਦੇਖਦੇ ਆ ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ 1 ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਇਹਨਾਂ ਦੇ ਅੰਦਰ ਜੋ ਹੋ ਰਿਹਾ ਉਹ ਸਿਰਫ ਇੱਕ ਦਿਖਾਵਾ ਹੈ ਹੋਰ ਕੁਛ ਨਹੀਂ ਬਸ ਮੈਂ ਤੁਹਾਡੇ ਸਾਰੇ ਅੱਗੇ ਇਹ ਹੀ ਬੇਨਤੀ ਕਰਦੀ ਹਾਂ ਲੁਧਿਆਣਾ ਵਾਸੀਆਂ ਦੇ ਅੱਗੇ ਦੇਖੋ ਹੁਣੇ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ अरोड़ा ਨੂੰ ਅੱਗੇ ਕੀਤਾ ਗਿਆ ਮੋਰਾ ਬਣਾਇਆ ਗਿਆ ਹੈ ਕਿਸ ਕਰਕੇ ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ ਅੱਜ ਪੂਰੇ ਪੰਜਾਬ ਦੇ ਐਮ ਐਲ ਏ ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੁਛ ਨਹੀਂ ਲਾਈਨ ਆਰਡਰ ਦਾ ਉਹ ਧਜੀਆਂ ਉਡਾਈਆਂ ਜਾ ਰਹੀਆਂ ਨੇ ਮਤਲਬ ਇੰਨਾ ਕਿ ਪੰਜਾਬ ਦਾ ਇਹ ਕਹਿੰਦੇ ਨੇ ਰੰਗਲਾ ਪੰਜਾਬ ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ ਇਹ ਤੁਹਾਡੇ ਸਾਹਮਣੇ ਹੀ ਹੈ ਰੰਗਲਾ ਪੰਜਾਬ ਰੰਗਲਾ ਪੰਜਾਬ ਕਰ ਦਿੱਤਾ ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਨੀ ਪਈ ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਤੁਹਾਡੇ ਚੈਨਲਾਂ ਦੇ ਥਰੂ ਸਾਰੇ ਅੱਗੇ ਇਹੀ ਅਪੀਲ ਕਰੂੰਗੀ ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ ਪੰਜਾਬ ਦਾ ਭਲਾ ਸੋਚੂਗੀ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਆਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ ਯਾਦ ਕਰ ਰਹੇ ਨੇ ਲੋਕ ਲੋਕ ਕਹਿ ਰਹੇ ਨੇ ਕਿ ਸੁਖਵੀਰ ਵਰਗਾ ਬੰਦਾ ਹੀ ਨਹੀਂ ਕੋਈ ਮੇਰੇ ਕੋਲੇ ਕਈ ਲੋਕਾਂ ਦੇ پورے ਪੰਜਾਬ ਤੋਂ ਫੋਨ ਆ ਰਹੇ ਨੇ ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ ਮੈਂ ਪ੍ਰੋਫੈਸਰ ਸੁਮੇਰ ਜੀ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੀ ਸੀ ਡਿਸਰਵ ਕਰਦੇ ਸੀ ਕੈਂਡੀਡੇਟ ਸੀਗੇ ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਗੱਲ ਬਦਲੂ ਆ ਜਾਂਦੇ ਨੇ ਕਈ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ ਜੇ ਇਹਨਾਂ ਦੀ ਮਿਹਨਤ ਕਿੱਥੇ ਗਈ ਮੈਂ ਇਹ ਸੋਚਦੀ ਆ ਕਿ ਜਿਨ੍ਹਾਂ ਨੇ ਮਿਹਨਤ ਕੀਤੀਆਂ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਔਰ ਮੈਂ ਇੰਨਾ ਕੀ ਕਹਿਣਾ ਚਾਹੂੰਗੀ ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਤ ਉਹਨੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ ਇਹਨਾਂ ਨੂੰ ਵੀ ਦਰਗਨਾਰ ਕਿਕਾ ਦੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਇਸ ਤੋਂ ਅੱਜ ਦਾ ਵੀ ਅਸੀਂ ਬਹੁਤ ਐਸੇ ਕਿਉਂਕਿ ਸਾਨੂੰ ਇਕਦਮ ਹੀ ਆਣਾ ਪਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਅਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ ਤੇ ਇਹ ਤੁਸੀਂ ਆਪ ਹੀ ਦੇਖੋਗੇ ਔਰ ਮੋਰ ਤੋਂ ਅਸੀਂ ਅਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ ਔਰ ਤਾਂ ਜੋ ਅਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ ਨਾ ਕਿ ਦਿੱਲੀ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਵਿੱਚ ਹੈ ਦੇਖੋ ਇਹ ਦਿੱਲੀ ਹਾਈ ਕਮਾਂਡੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ ਦਿੱਲੀ ਹਾਂ ਇਹ ਦਿੱਲੀ ਦਿੱਲੀ ਦੇ ਐਮਐਲਏ ਨਹੀਂ ਦੱਸਾਂ ਨਾ ਕੀ ਹੈ ਸਣੇ ਸਭ ਤੋਂ ਵੱਡਾ ਝੂਠਾ ਦਾ ਕੇਜਰੀਵਾਲ ਬਿਲਕੁਲ ਬਿਲਕੁਲ ਉਹ ਕਹਿੰਦੀ ਲੋੜ ਹੀ ਨਹੀਂ ਹਾਂ ਬਿਲਕੁਲ ਸਾਬ ਇਹਦਾ ਹੈਂਡਿਕ ਝੂਠਾ ਹੈ ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ ਐ ਸ਼ਕਲ ਹੈ ਜੀ ਬਣਾ ਲੂਗਾ ਮਫਲਰ ਜਪਾ ਕੇ ਖੰਗੀ ਜਾਊਗਾ ਬਿਮਾਰੀ ਕੋਈ ਨਹੀਂ ਉਹਨੂੰ ਦਿਖਾਊਗਾ ਕਿ ਮੈਂ ਆਮ ਆਦਮੀ ਦਾ ਹੈ ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ ਆ ਬੇਸਿਕਲੀ ਕੀ ਹੈ ਆ ਸਾਰੇ ਕ੍ਰਿਮਨਲ ਇਕੱਠੇ ਹੋਏ ਐ ਲੁੱਟਣ ਵਾਸਤੇ ਇੱਕ ਗੈਂਗ ਬਣ ਗਈ ਸੀ ਹੁਣ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ ਬਾਕੀ ਹਿੰਦੁਸਤਾਨੀ ਫਸਿਆ ਤੇ ਹੁਣ ਗੈਰੀ ਹਾਲਾਤ ਐ ਆ ਇਹਨਾਂ ਦਾ ਲਾਸਟ ਸਟੇਸ਼ਨ ਐ ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ ਹਲੇ ਤਾਂ ਟੈਂਪਰੀ ਜੇਲ੍ਹ ਚ ਆਏ ਕੋਈ ਨਹੀਂ ਰਹਿਣਾ ਨਾ ਤੋਂ ਬੰਦੋ ਸਾਹਿਬ ਵੀ ਸਵਾਲ ਐ ਆਪਸੇ ਅਸੀਂ ਜੇ ਤੁਹਾਨੂੰ ਨਿਊਜ਼ ਦੇ ਅਮਰ ਔਰ बादल साहब की बात करें बड़े बादल साहब की बात का मुख्यमंत्री रहे टर्न ओवर उन्होंने पूरा किया और दूसरी बात ये कि एस आई के लिए बहुत बढ़िया काम किया आटा दाल दिए बहुत सारे अच्छे काम किए अब सवाल मेरा ये है और मॉलिश दवा मुझे चाहिए अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से आंदूनी के तौर पर पैसा लिया जाता था और हिस्सेदारी की बात की जाती थी ਬਿਸ਼ਾਰਾ ਕਿਸ ਤਰ੍ਹਾਂ ਹੈ ਆਪ ਵੀ ਸਮਝਦਾ ਰਹੇ ਪਰ ਦੂਸਰਾ ਸਵਾਲ ਮੇਰਾ ਇਹ ਹੈ ਅਕਾਲੀ ਦਲ ਦਾ ਕਮਬੈਕ ਕਿੱਥੇ ਹੋ ਗਿਆ ਕਮਬੈਕ ਲੋਕਾਂ ਦੇ ਦਿਲਾਂ ਚ ਤੁਸੀਂ ਕਿਸੇ ਨਾਲ ਵੀ ਗੱਲ ਕਰ ਲੋ ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨਾ ਜੇ ਮੈਂ ਤੁਹਾਨੂੰ ਪੁੱਛਿਆ ਨਾ ਸਾਰੇ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ ਮੈਨੂੰ ਪਤਾ ਸਹੀ ਹੈ ਕਿ ਨਹੀਂ ਤੁਸੀਂ ਦੇਖੋ ਜਿਹੜੀਆਂ ਸੜਕਾਂ ਤੇ ਤੁਸੀਂ ਜਾ ਰਹੇ ਹੋ ਜਿਹਦਾ ਸ਼ਹਿਰ ਟ੍ਰੈਫਿਕ ਘਟ ਗਿਆ ਥੋੜੀ ਕਿੰਨੀ ਡਿਵੈਲਪਮੈਂਟ ਹੋਈ ਹੈ ਕਿਤੇ ਹੋਈ ਹੈ ਕਿਤੇ ਮੈਂ ਕਹਿੰਦਾ ਜੇ ਕੈਮਰਾ ਚੇਂਜ ਇਧਰਲੇ ਪਾਸੇ ਕਰ ਲੋ ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਅੱਜ ਦੱਸਾ ਕੀ ਹੈ ਪਹਿਲੇ ਸਵਾਲ ਦਾ ਜਵਾਬ ਦੇ ਯਾਰ ਤਾਂਦਲੀਆਂ ਉਹਨਾਂ ਕਦ ਦੱਸੇ ਕਿਨੇ ਕੀਤੀਆਂ ਮੈਂ ਦੱਸਦਾ ਕੇਜਰੀਵਾਲ ਸੂਰੀਆ ਮਹੀਨੇ ਦਾ ਲੈਂਦੇ ਅੱਜ ਲੈਂਡ ਪੂਲਿੰਗ ਕੀ ਹੈ ਲੈਂਡ ਪੂਲਿੰਗ ਐਕ ਜਿਹੜਾ ਲੈ ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਾ ਇੱਕ ਦੋ ਦਿਨ ਪ्रेस ਕਾਉਂਟ ਕਰਕੇ ਸਭ ਤੋਂ ਵੱਡਾ ਸਕੈਮ ਆ ਲੈਂਡ ਐਕਵੀਜ਼ੀਸ਼ਨ ਹੈ ਆ ਡਰਾ ਰਿਹਾ ਸਾਰੇ ਰਿਜਿਸਟਰ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਿਖੀ ਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ ਮਤਲਬ 100 100 ਕਰੋੜ ਰੁਪਏ ਕਿਲਾ ਰੱਖਿਆ ਰੇਟ ਇਹਨਾਂ ਨੇ ਆਪਣਾ